ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਤੁਹਾਨੂੰ ਜਿਹੜੀ ਕਹਾਣੀ ਸੁਣਾਉਣ ਲੱਗਿਆ, ਪੰਜਾਬ ਦੇ ਬਹੁਤੇ ਲੋਕਾਂ ਨੇ ਕਹਾਣੀ ਨਹੀਂ ਸੁਣੀ ਹੋਊਗੀ। ਕਹਾਣੀ ਕੀ ਆ, ਸੁਣਿਓ ਇੱਕ ਵਾਰੀ, ਕਹਾਣੀ ਇੰਟਰਸਟਿੰਗ ਬਹੁਤ ਆ। ਗਾਹਾਂ ਆਪਦੇ ਜਵਾਕਾਂ ਨੂੰ, ਦੋਸਤ ਮਿੱਤਰਾਂ ਨੂੰ ਵੀ ਦੱਸਿਓ। ਅਤੇ ਕਹਾਣੀ ਦੀ ਸ਼ੁਰੂਆਤ ਹੁੰਦੀ ਆ ਜੋਧਪੁਰ ਰਾਜਸਥਾਨ 'ਚ, ਉੱਥੋਂ ਬਾਈ ਤੇਈ ਕਿਲੋਮੀਟਰ ਦੂਰ ਆ ਪਿੰਡ ਖੇਜਰਲੀ। ਅਤੇ ਉੱਥੋਂ ਦੇ ਜੋਧਪੁਰ ਦੇ ਮਾਰਵਾੜ ਦਾ ਰਾਜਾ ਸੀਗਾ ਅਭੈ ਸਿੰਘ। ਕਹਾਣੀ ਸ਼ੁਰੂ ਹੁੰਦੀ ਹੈ ਸਤਾਰਾਂ ਸੌ ਸਤਾਸੀ, ਜਿੱਥੋਂ ਇਤਿਹਾਸ ਬਣਿਆ। ਅਤੇ ਇਤਿਹਾਸ ਦੀ ਸ਼ੁਰੂਆਤ ਹੁੰਦੀ ਹੈ ਤਾਂ ਰਾਜਾ ਹੁੰਦਾ ਅਭੈ ਸਿੰਘ, ਤਾਂ ਉਹਨੇ ਮਹਿਰਾਨਗੜ੍ਹ 'ਚ ਕਿਲ੍ਹਾ ਬਣਾਉਣਾ ਹੁੰਦਾ ਆਪਦਾ ਮਹਿਲ। ਤਾਂ ਵਿੱਚ ਤਾਂ ਲੋਕ ਇਹ ਕਹਿੰਦੇ ਆ ਵੀ ਉਹ ਕਿਲ੍ਹੇ ਵਾਸਤੇ ਮੰਨ ਲਓ ਲੱਕੜ ਚਾਹੀਦੀ ਸੀ, ਵਿੱਚ ਲੋਕ ਇਹ ਕਹਿੰਦੇ ਵੀ ਉਹ ਉਸ ਟਾਈਮ ਵੀ ਚੂਨਾ ਵਰਤਿਆ ਜਾਂਦਾ ਸੀ ਜਿਹੜਾ ਲਪਾਈ ਵਾਸਤੇ, ਚਿਣਾਈ ਵਾਸਤੇ, ਵੀ ਉਹ ਗਰਮ ਕਰਨ ਵਾਸਤੇ ਲੱਕੜ ਚਾਹੀਦੀ ਸੀ। ਚਲੋ ਜੋ ਵੀ ਕੁਛ ਮਰਜ਼ੀ, ਜਾਣੀ ਸੀ ਲੱਕੜ ਚਾਹੀਦੀ ਸੀ ਉਹਨਾਂ ਨੂੰ। ਤਾਂ ਜਦੋਂ ਲੱਕੜ ਚਾਹੀਦੀ ਸੀ ਤਾਂ ਉਹ ਜਿਹੜਾ ਰਾਜਾ ਹੁੰਦਾ ਉਹ ਆਪਣੇ ਸੰਤਰੀ ਨੂੰ ਸੱਦਦਾ। ਸੰਤਰੀ ਦਾ ਨਾਂ ਹੁੰਦਾ ਇੱਥੇ ਗਿਰਧਾਰੀ ਲਾਲ, ਗਿਰਧਾਰੀ ਦਾਸ ਸੋਰੀ। ਤਾਂ ਗਿਰਧਾਰੀ ਦਾਸ ਨੂੰ ਬੁਲਾਇਆ ਜਾਂਦਾ, ਤਾਂ ਗਿਰਧਾਰੀ ਦਾਸ ਪੁੱਛਦਾ ਵੀ ਹਾਂਜੀ ਮਹਾਰਾਜ ਕੀ ਹੁਕਮ ਆ? ਤਾਂ ਉਹ ਰਾਜਾ ਦੱਸਦਾ ਉਹਨਾਂ ਨੂੰ ਵੀ ਖੇਜਰਲੀ ਦੀ ਲੱਕੜ ਚਾਹੀਦੀ ਆ, ਖੇਜਰਲੀ ਪਿੰਡ 'ਚੋਂ ਜਾ ਕੇ ਲੈ ਕੇ ਆਓ। ਹੁਣ ਇਹ ਵੀ ਦੱਸਦੇ ਆ ਇੱਥੇ, ਮੈਨੂੰ ਤਾਂ ਪਤਾ ਨਹੀਂ ਜ਼ਿਆਦਾ, ਵੀ ਇਹ ਖੇਜਰਲੀ ਦੀ ਲੱਕੜ ਵੀ ਹੁੰਦੀ ਹੈ ਇੱਕ, ਜਿਹਦੀ ਬਹੁਤ ਵਧੀਆ ਸਮੈਲ ਹੁੰਦੀ ਆ। ਤਾਂ ਇਹ ਜਿਹੜਾ ਪਿੰਡ ਆ ਇਹ ਬਿਸ਼ਨੋਈ ਸਮਾਜ ਦੇ ਲੋਕਾਂ ਦੇ ਅੰਡਰ ਜ਼ਿਆਦਾ ਆਉਂਦਾ। ਬਿਸ਼ਨੋਈ ਸਮਾਜ ਵਾਲੇ ਲੋਕ ਤੁਸੀਂ ਜਾਣਦੇ ਹੀ ਹੋ, ਜਿੱਦਾਂ ਕਿ ਪਿੱਛੇ ਜਿਹੇ ਸਲਮਾਨ ਖਾਨ ਦਾ ਕੇਸ ਹੋਇਆ ਸੀਗਾ ਹੈ ਨਾ, ਵੀ ਲਾਰੈਂਸ ਨੇ ਉਹਨੂੰ ਧਮਕੀ ਦਿੱਤੀ। ਉਹ ਕਾਹਤੇ ਦਿੱਤੀ? ਵੀ ਉਹਨਾਂ ਦੇ ਨਾ ਕੁਛ ਨਿਯਮ ਨੇ ਬਿਸ਼ਨੋਈ ਸਮਾਜ ਦੇ, ਜਿਹੜੇ ਕਿ ਉਹ ਕਹਿੰਦੇ ਨੇ ਵੀ ਸਾਡੇ ਗੁਰੂਦੇਵ ਨੇ ਸਾਨੂੰ, ਹੁਣ ਗੂਗਲ 'ਤੇ ਉਣੱਤੀ ਵੀ ਲਿਖਿਆ ਹੋਇਆ, ਟਵੰਟੀ ਨਾਈਨ, ਬਾਕੀ ਵੱਧ ਘੱਟ ਵੀ ਹੋ ਸਕਦੇ ਆ। ਚਲੋ ਆਪਾਂ ਜਿੰਨੀ ਕੁ ਸਰਚ ਕਰਦੇ ਹਾਂ, ਹਰੇਕ ਬੰਦੇ ਦਾ ਮਾਇੰਡ ਆਪਦਾ ਆਪਦੀ ਸੋਚ ਆ ਹੈ ਨਾ, ਤਾਂ ਕੋਈ ਵੱਧ ਘੱਟ ਵੀ ਲਿਖ ਦਿੰਦਾ। ਤਾਂ ਉਹ ਮੰਨ ਲਓ ਜਦੋਂ ਜਾਂਦਾ ਆਪਦੀ ਸੈਨਾ ਲੈ ਕੇ, ਉਹਦਾ ਸੰਤਰੀ ਅਵੇ ਅਵੇ ਸਿੰਘ ਦਾ, ਰਾਜੇ ਦਾ ਸੰਤਰੀ ਹੁੰਦਾ ਜਿਹੜਾ ਗਿਰਧਾਰੀ ਦਾਸ ਤੁਹਾਨੂੰ ਦੱਸਿਆ, ਉਹ ਆਪਦੀ ਸੈਨਾ ਲੈ ਕੇ ਜਾਂਦਾ ਖੇਜਰਲੀ ਗਾਉਂ 'ਚ, ਪਿੰਡ 'ਚ। ਤਾਂ ਉੱਥੇ ਜਾ ਕੇ ਜਦੋਂ ਉਹਨੂੰ ਕਹਿੰਦਾ ਵੀ ਆਹ ਦਰਖਤ ਆਪਾਂ ਨੇ ਕੱਟਣਾ, ਸੰਤਰੀ ਹੁੰਦਾ, ਮੰਤਰੀ ਹੁੰਦਾ ਜਿਹੜਾ, ਉਹ ਦੱਸ ਦਿੰਦਾ ਵੀ ਆਹ ਦਰਖਤ ਕੱਟਣਾ। ਤਾਂ ਹੁਣ ਸੈਨਿਕ ਉਹਦੇ ਕੀ ਕਰਦੇ ਨੇ, ਜਿਹੜਾ ਦਰਖਤ ਦੱਸਿਆ ਹੁੰਦਾ ਉਹਨੂੰ ਜਦੋਂ ਕੁਹਾੜੀਆਂ ਨਾਲ ਕੱਟਣਾ ਸ਼ੁਰੂ ਕਰਦੇ ਨੇ, ਤਾਂ ਕੁਹਾੜੀ ਦਾ ਖੜਕਾ ਸੁਣ ਕੇ ਪਿੰਡ 'ਚੋਂ ਜਨਾਨੀ ਆਉਂਦੀ ਹੈ ਇੱਕ ਅੰਮ੍ਰਿਤਾ ਦੇਵੀ, ਜੋ ਕਿ ਬਿਸ਼ਨੋਈ ਕਮਿਊਨਿਟੀ ਨਾਲ ਸੰਬੰਧਿਤ ਸੀਗੀ। ਤਾਂ ਉਹ ਆ ਕੇ ਉਹਨਾਂ ਨੂੰ ਕਹਿੰਦੀ ਹੈ ਵੀ ਇਹ ਤੁਸੀਂ ਕੀ ਕਰਦੇ ਹੋ? ਤਾਂ ਉਹ ਦੱਸਦੇ ਨੇ ਵੀ ਇੱਦਾਂ ਇੱਦਾਂ ਦਰਖਤ ਕੱਟ ਕੇ ਅਸੀਂ ਲੱਕੜ ਲੈ ਕੇ ਜਾਣੀ ਆ। ਤਾਂ ਉਹ ਦੱਸਦੀ ਆ, ਕਹਿੰਦੀ ਵੀ ਇਹ ਬਿਸ਼ਨੋਈ ਸਮਾਜ ਦੇ ਮੰਨ ਲਓ ਵੀ ਨਿਯਮਾਂ ਦੇ ਵਿੱਚ ਇਹ ਦਰਖਤ ਦੀ ਬਹੁਤ ਪੂਜਾ ਕੀਤੀ ਜਾਂਦੀ ਆ। ਤੁਹਾਨੂੰ ਪਤਾ ਹੀ ਹੋਊਗਾ ਵੀ ਉਹਨਾਂ ਦੇ ਜਿਹੜੇ ਮੈਂ ਤੁਹਾਨੂੰ ਦੱਸਿਆ ਵੀ ਟਵੰਟੀ ਨਾਈਨ ਕਹਿੰਦੇ ਆ ਨਿਯਮ ਨੇ, ਉਹਨਾਂ 'ਚ ਇਹ ਵੀ ਇੱਕ ਨਿਯਮ ਆਉਂਦਾ ਵੀ ਦਰਖਤਾਂ ਦੀ ਸੇਵਾ ਕਰਨੀ ਆ, ਦਰਖਤ ਕੱਟਣੇ ਨਹੀਂ ਹੈਗੇ।
ਬੇਜ਼ਬਾਨ ਮੰਨ ਲਓ ਜਿਵੇਂ ਡੰਗਰ ਹੋ ਗਏ, ਜਾਨਵਰ ਹੋ ਗਏ, ਇਹਨਾਂ ਦੀ ਵੀ ਪੂਜਾ ਕਰਨੀ ਆ। ਸੁਬਾਹ ਉੱਠਣ ਤੋਂ ਪਹਿਲਾਂ, ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਨਹਾਉਣਾ, ਹੈ ਨਾ। ਤਾਂ ਚਲੋ ਇਹ ਨਿਯਮਾਂ ਦੀ ਤਾਂ ਫੇਰ ਕਿਸੇ ਵੀਡੀਓ 'ਚ ਗੱਲ ਕਰਾਂਗੇ। ਤਾਂ ਉਹ ਦੱਸਦੀ ਆ ਵੀ ਇਹ ਸਾਡੇ ਜਿਹੜੇ ਸੰਤ ਮਹਾਰਾਜ ਨੇ, ਉਹਨਾਂ ਨੇ ਸਾਨੂੰ ਇਹਨਾਂ ਦੀ ਪੂਜਾ ਕਰਨੀ ਦੱਸਿਆ, ਨਾ ਕਿ ਕੱਟਣਾ। ਵੀ ਦਰੱਖਤ ਤੁਸੀਂ ਨਾ ਕੱਟੋ, ਤੁਸੀਂ ਆਪਣੇ ਰਾਜੇ ਨਾਲ ਗੱਲ ਕਰ ਲਓ। ਤਾਂ ਜਿਵੇਂ ਕਹਿੰਦੇ ਆ ਵੀ ਸੱਤਾ ਦੇ ਨਸ਼ੇ 'ਚ ਸਾਰੇ ਚੂਰ ਹੁੰਦੇ, ਉਹਨਾਂ ਨੂੰ ਦੁਨੀਆ ਦੀ ਪਰਵਾਹ ਨਹੀਂ ਹੁੰਦੀ। ਤਾਂ ਉਹ ਮੰਤਰੀ ਕਹਿੰਦਾ ਵੀ ਨਹੀਂ, ਹੁਣ ਤਾਂ ਮੈਂ ਹੀ ਮਹਾਰਾਜਾ, ਇਹ ਤਾਂ ਅਸੀਂ ਕੱਟਾਂਗੇ ਹੀ ਕੱਟਾਂਗੇ। ਤਾਂ ਹੁਣ ਜਨਾਨੀ ਕੀ ਕਰਦੀ ਆ ਫਿਰ, ਉਹਨੂੰ ਦਰੱਖਤ ਨੂੰ ਜੱਫੀ ਮਾਰ ਕੇ ਖੜ੍ਹ ਜਾਂਦੀ ਆ, ਜੱਫਾ ਪਾ ਲੈਂਦੀ ਆ। ਤਾਂ ਉਹ ਕਹਿੰਦੀ ਆ ਵੀ ਜੇ ਤੁਸੀਂ ਹੁਣ ਤੁਸੀਂ ਮਜਬੂਰ ਹੋ ਤਾਂ ਮੈਂ ਵੀ ਮਜਬੂਰ ਹਾਂ, ਵੀ ਮੈਂ ਆਪਣੇ ਜਿਉਂਦੇ ਜੀ ਤਾਂ ਇਹ ਦਰੱਖਤ ਤੁਹਾਨੂੰ ਕੱਟਣ ਨਹੀਂ ਦੇ ਸਕਦੀ। ਤਾਂ ਉਹਦਾ ਜਿਹੜਾ ਮੰਤਰੀ ਹੁੰਦਾ, ਤਾਂ ਉਹ ਆਪਦੀ ਸੈਨਾ ਨੂੰ ਕਹਿੰਦਾ ਵੀ ਇਹਨੂੰ ਕੱਟ ਦਿਓ, ਜਨਾਨੀ ਨੂੰ ਇਹ ਕੱਟ ਦਿਓ ਵਿੱਚ, ਪਹਿਲਾਂ ਜਨਾਨੀ ਕੱਟ ਦਿਓ, ਫਿਰ ਦਰੱਖਤ ਕੱਟ ਦਿਓ। ਤਾਂ ਚਲੋ ਜੀ ਉਹ ਦਰੱਖਤ ਕੱਟ ਦਿੰਦੇ ਆ, ਪਹਿਲਾਂ ਜਨਾਨੀ ਕੱਟੀ ਜਾਂਦੀ ਆ ਉਹ ਵਿੱਚ। ਜਦੋਂ ਜਨਾਨੀ ਕੱਟੀ ਜਾਂਦੀ ਆ ਤਾਂ ਉਹਦਾ ਹੀ ਰੋਣ ਦੀ ਆਵਾਜ਼ ਸੁਣ ਕੇ ਪਹਿਲਾਂ ਹੀ ਵਿੱਚ ਤਾਂ ਕਹਿੰਦੇ ਵੀ ਕੁੜੀਆਂ ਉਹਦੇ ਨਾਲ ਹੀ ਆਈਆਂ ਹੁੰਦੀਆਂ ਨੇ, ਜਦੋਂ ਕੁਹਾੜੀ ਦਾ ਖੜਕਾ ਸੁਣਦੀਆਂ ਨੇ ਲੱਕੜ 'ਤੇ ਚੱਲਦੀ, ਤਾਂ ਉਹਦੀਆਂ ਤਿੰਨ ਧੀਆਂ ਹੁੰਦੀਆਂ ਨੇ, ਤਿੰਨ ਦੀਆਂ ਤਿੰਨੇ ਉਹ ਵੀ ਆਪਣੀ ਮਾਂ ਵਾਂਗੂ ਦਰੱਖਤਾਂ ਨੂੰ ਜੱਫੀ ਪਾ ਕੇ ਉਹ ਵੀ ਆਪਣੀ ਸ਼ਹਾਦਤ ਦੇ ਦਿੰਦੀਆਂ ਨੇ। ਤਾਂ ਜਦੋਂ ਉਹ ਵੀ ਸ਼ਹਾਦਤ ਦੇ ਦਿੰਦੀਆਂ ਨੇ ਤਾਂ ਉਹ ਤੋਂ ਬਾਅਦ ਇਹ ਗੱਲ ਹੌਲੀ ਹੌਲੀ ਪਿੰਡਾਂ 'ਚ ਪਹੁੰਚਣੀ ਸ਼ੁਰੂ ਹੋ ਜਾਂਦੀ ਹੈ। ਤਾਂ ਸੱਠ ਪਿੰਡਾਂ ਦੇ ਕਹਿੰਦੇ ਆ ਵੀ ਲੋਕ ਉੱਥੇ ਇਕੱਠੇ ਹੋਏ, ਮੰਨ ਲਓ ਵੀ ਸਾਰੇ ਲੋਕ ਨਹੀਂ, ਸੱਠ ਪਿੰਡਾਂ ਦੇ ਲੋਕ ਇਕੱਠੇ ਹੋਏ, ਜਿਹਦੇ ਵਿੱਚੋਂ ਦੋ ਸੌ ਚੁਰਾਨਵੇਂ ਘਰਾਂ ਦੇ ਬੰਦਿਆਂ ਦੀ ਕਹਿੰਦੇ ਆ ਵੀ ਆਏ ਸੀਗੇ, ਜਿਹਦੇ ਵਿੱਚੋਂ ਦੋ ਸੌ ਚੁਰਾਨਵੇਂ ਤਾਂ ਬੰਦੇ ਸੀਗੇ, ਦੋ ਸੌ ਚੁਰਾਨਵੇਂ ਬੰਦੇ, ਪੈਂਹਠ ਔਰਤਾਂ। ਤਾਂ ਇਹ ਮੰਨ ਲਓ ਵੀ ਤਿੰਨ ਸੌ ਸੱਠ ਬਾਹਠ ਇੱਥੇ ਕੁ ਕੁਛ ਕਾਊਂਟਿੰਗ ਹੁੰਦੀ ਆ, ਪਰ ਵਿੱਚ ਬੱਚੇ ਵੀ ਸੀਗੇ। ਤਾਂ ਇਹ ਪਾ ਕੇ ਮੰਨ ਲਓ ਵੀ ਤਿੰਨ ਸੌ ਪੈਂਹਠ ਦੱਸਦੇ ਨੇ ਵੀ ਤਿੰਨ ਸੌ ਪੈਂਹਠ, ਜਿੱਥੇ ਤੱਕ ਮੈਂ ਸਰਚ ਕੀਤੀ ਆ, ਵੀ ਉਸ ਦਿਨ ਸ਼ਹੀਦ ਹੋਏ ਉੱਥੇ ਦਰੱਖਤਾਂ ਪਿੱਛੇ। ਦਰੱਖਤ ਕਿਹੜਾ? ਖੇਜਰਲੀ ਦਾ। ਪਿੰਡ ਕਿਹੜਾ? ਖੇਜਰਲੀ। ਕਿੱਥੇ ਪਾਇਆ ਜਾਂਦਾ ਇਹ? ਅਭੈ ਸਿੰਘ ਰਾਜਾ ਨੇ ਮਹਿਰਾਨਗੜ੍ਹ 'ਚ ਆਪਦਾ ਕਿਲ੍ਹਾ ਉਸਾਰਨਾ ਸੀਗਾ, ਮੰਨ ਲਓ ਵੀ ਮਹਿਲ ਬਣਾਉਣਾ ਸੀ, ਉਹਦੇ ਵਾਸਤੇ ਲੱਕੜ ਚਾਹੀਦੀ ਸੀ। ਤਾਂ ਹੁਣ ਉੱਥੇ ਮੰਨ ਲਓ ਵੀ ਜਦੋਂ ਇਹ ਘਟਨਾ ਦਾ ਰਾਜੇ ਨੂੰ ਪਤਾ ਲੱਗਦਾ ਵੀ ਉੱਥੇ ਤਾਂ ਇੰਨਾ ਕਤਲੇਆਮ ਮਚਾ ਤਾ ਤੇਰੇ ਫੌਜ ਨੇ, ਤੇਰੇ ਮੰਤਰੀ ਸੰਤਰੀਆਂ ਨੇ, ਤਾਂ ਰਾਜਾ ਇੱਕੋ ਲਖਤ ਹੁਕਮ ਦਿੰਦਾ, ਕਹਿੰਦਾ ਵੀ ਸਾਰੇ ਵਾਪਸ ਆਵੋ, ਵੀ ਇਹ ਕੰਮ ਨਹੀਂ ਕਰਨਾ ਹੈਗਾ, ਆਪਾਂ ਕਤਲ ਨਹੀਂ ਕਰਨੇ ਹੈਗੇ, ਆਪਾਂ ਆਪਣੀ ਲੋਕਾਂ ਦੀ ਸੇਵਾ ਕਰਨੀ ਆ, ਨਾ ਕਿ ਉਹਨਾਂ ਦਾ ਕਤਲ ਕਰਨਾ। ਤਾਂ ਉਹ ਰਾਜਾ ਉਹ ਉਹਨਾਂ ਦੀ ਸ਼ਹੀਦੀ ਨੂੰ ਮੰਨ ਲਓ ਨਮਨ ਕਰਦੇ, ਸਿਰ ਝੁਕਾਉਂਦੇ ਹੋਏ, ਤਾਂ ਉੱਥੇ ਕਾਨੂੰਨ ਬਣਾ ਦਿੰਦਾ ਇੱਕ ਵੀ ਅੱਜ ਤੋਂ ਬਾਅਦ ਇਹ ਜਿਹੜਾ ਦਿਨ ਆ, ਜੋ ਉਸ ਦਿਨ ਦਿਨ ਸੀ ਸਤਾਰਾਂ ਸੌ ਸਤਾਸੀ 'ਚ, ਵੀ ਅੱਜ ਤੋਂ ਬਾਅਦ ਇਹ ਦਿਨ ਇੱਥੇ ਇਹਨਾਂ ਦੀ ਸ਼ਹਾਦਤ ਨੂੰ ਮੇਲਾ ਲੱਗਿਆ ਕਰੂਗਾ, ਜੋ ਕਿ ਕਹਿੰਦੇ ਹਰ ਸਾਲ ਲੱਗਦਾ। ਅਤੇ ਬਾਕੀ ਪੱਕਾ ਕਾਨੂੰਨ ਬਣਾ ਗਿਆ ਉਹ ਰਾਜਾ ਵੀ ਅੱਜ ਤੋਂ ਬਾਅਦ ਇਹ ਜੋਧਪੁਰ 'ਚ ਦਰਖਤ ਦੀ ਕਟਾਈ ਨਹੀਂ ਕੀਤੀ ਜਾਊਗੀ। ਸੋ ਹੁਣ ਤਾਂ ਜਿਵੇਂ ਕਹਿੰਦੇ ਨੇ ਵੀ ਗੌਰਮੈਂਟ ਤੋਂ ਪਰਮਿਸ਼ਨ ਲੈ ਕੇ ਕੱਟੇ ਜਾਂਦੇ ਆ, ਪਰ ਉਦੋਂ ਉਹ ਕੱਟਣ 'ਤੇ ਪੂਰਨ ਤੌਰ 'ਤੇ ਪਾਬੰਦੀ ਲਾ ਗਿਆ ਸੀਗਾ ਵੀ ਅੱਜ ਤੋਂ ਬਾਅਦ ਇਹਨਾਂ ਦੀ ਕਦੇ ਕਟਾਈ ਨਹੀਂ ਹੋਊਗੀ। ਅਤੇ ਇਹ ਜੇ ਤੁਸੀਂ ਸਰਚ ਕਰੋ ਤਾਂ ਤੁਹਾਨੂੰ YouTube 'ਤੇ, Google 'ਤੇ ਤੁਸੀਂ ਚਿਪਕੋ ਅੰਦੋਲਨ ਪਾ ਕੇ ਦੇਖਿਓ, ਤੁਹਾਨੂੰ ਉਹਦੇ 'ਚ ਇਹਦੇ ਬਾਰੇ ਡਿਟੇਲ ਪੂਰਾ ਪੂਰਾ ਪਤਾ ਲੱਗ ਜੂਗੀ। ਅਤੇ ਉਹ ਜਿਹੜਾ ਇਹ ਮੰਨ ਲਓ ਉਹਨਾਂ ਨੇ ਕੀਤਾ ਆਪਣੇ ਵੱਲੋਂ ਸੰਘਰਸ਼ ਕਹਿ ਲਈਏ, ਅੰਦੋਲਨ ਕਹਿ ਲਈਏ, ਹੈ ਨਾ, ਗੌਰਮੈਂਟ ਦੇ ਵਿਰੁ- ਰਾਜੇ ਵਿਰੁੱਧ ਪ੍ਰੋਟੈਸਟ ਕਹਿ ਲਈਏ, ਜੋ ਵੀ ਜੋ ਕੁਛ ਮਰਜ਼ੀ ਕਹਿ ਲਈਏ ਆਪਾਂ, ਮੰਨ ਲਓ ਵੀ ਵਿਰੁੱਧ ਖੜ੍ਹੇ ਜਿਹੜੇ, ਤਾਂ ਉਹਨੂੰ ਉਹਨਾਂ ਨੇ ਨਾਂ ਦਿੱਤਾ ਚਿਪਕੋ ਦਾ, ਚਿਪਕੋ ਦਾ ਅੰਦੋਲਨ ਦਿੱਤਾ। ਹੁਣ ਤੁਸੀਂ ਸਰਚ ਕਰਨੀ ਆ, ਬਾਕੀ ਮੇਰੀ ਸਟੋਰੀ ਕਈਆਂ ਨੂੰ ਨਹੀਂ ਸਮਝ ਲੱਗਦੀ ਤਾਂ ਜ਼ਰੂਰ ਇੱਕ ਵਾਰ ਸਰਚ ਕਰਕੇ ਸੁਣ ਕੇ ਦੇਖਿਓ ਵੀ ਇਹ ਜਿਹੜਾ ਖੇਜਰਲੀ ਗਾਉਂ 'ਚ ਹੋਇਆ ਸੀਗਾ, ਇਹ ਪਿੰਡ 'ਚ ਵਾਕਿਆ ਕਿੱਦਾਂ ਦੀ ਕਹਾਣੀ ਸੀ, ਕਿਵੇਂ ਲੱਗੀ ਤੁਹਾਨੂੰ, ਬਾਕੀ ਜ਼ਰੂਰ ਕਮੈਂਟ ਕਰ ਦਿਓ। ਨਵੀਂ ਵੀਡੀਓ ਲੈ ਕੇ ਜ਼ਰੂਰ ਤੁਹਾਨੂੰ ਮਿਲਾਂਗੇ। ਮੈਂ ਵੀ ਅੱਜ ਇਹ ਸਟੋਰੀ ਸੁਣ ਕੇ ਹਟਿਆ ਸੀ, ਸੋ ਮੈਂ ਕਿਹਾ ਵੀ ਜਦੋਂ ਮੈਨੂੰ ਇਹ ਨਵੀਂ ਸਟੋਰੀ ਪਤਾ ਲੱਗਦੀ ਹੈ, ਕਿਉਂ ਨਾ ਆਪਣੇ ਫਰੈਂਡ ਸਰਕਲ 'ਚ ਵੀ ਆਪਾਂ ਸ਼ੇਅਰ ਕਰੀਏ। ਸੋ ਤੁਸੀਂ ਵੀ ਜ਼ਰੂਰ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ। ਮਿਲਦੇ ਹਾਂ ਨਵੇਂ ਕਿਸੇ ਵੀਡੀਓ, ਨਵੇਂ ਕਿਸੇ ਮੁੱਦੇ 'ਤੇ, ਉਦੋਂ ਤੱਕ ਸਾਰਿਆਂ ਦਾ ਧੰਨਵਾਦ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।